ਕਿਸੇ ਵੀ ਕ੍ਰਿਮੀਨਲ ਨੂੰ ਨਹੀਂ ਬਖਸ਼ਿਆ ਜਾਵੇਗਾ। ਐਸਐਸਪੀ ਬਠਿੰਡਾ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ ਜੀ ਵੱਲੋਂ ਇਹ ਸਪਸ਼ਟ ਹੈ। ਇਸੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਦੀ ਜੇਰ ਨਿਗਰਾਨੀ ਇੰਸਪੈਕਟਰ ਜਸਵਿੰਦਰ ਸਿੰਘ ਸੀਆਈਏ 1 ਇੰਚਾਰਜ ਨੇ ਤੇ ਐਸਐਚਓ ਦਿਆਲਪੁਰਾ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਨੰਬਰ 165/22 ਮੁਨਸ਼ੀ ਸਾਬਕਾ ਸੰਦੀਪ ਸਿੰਘ ਦੇ ਵਿਰੁੱਧ ਦਰਜ ਸੀ, ਥਾਣੇ ਦੇ ਮਾਲਕਾਨੇ ਵਿੱਚੋਂ ਅਸਲੇ ਗਾਇਬ ਕਰਨ ਸੰਬੰਧੀ, ਉਸ ਮੁਕੱਦਮੇ ਦੀ ਤਫਤੀਸ਼ ਵਿੱਚ ਅੱਗੇ ਕਾਰਵਾਈ ਕਰਦੇ ਹੋਏ ਇੱਕ ਮੁਕੱਦਮਾ ਨੰਬਰ 25/4324 ਨੂੰ ਦਰਜ ਕੀਤਾ ਗਿਆ ਵਾ ਥਾਣਾ ਨਈਆਂ ਵਾਲਾ ਵਿੱਚ। ਇਹਦੇ ਵਿੱਚ ਦੋਸ਼ੀ ਜਗਸੀਰ ਸਿੰਘ ਉਰਫ ਕਾਲਾ ਨੂੰ ਬਠਿੰਡਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਵਾ, ਜਿਸ ਤੋਂ ਡੂੰਘਾਈ ਨਾਲ ਤੇ ਸਖਤੀ ਨਾਲ ਪੁੱਛਗਿੱਛ ਕਰਕੇ ਇਸ ਦੋਸ਼ੀ ਨੇ, ਜਗਸੀਰ ਸਿੰਘ ਕਾਲਾ ਨੇ ਦੋ ਰਿਵਾਲਵਰ 32 ਬੋਰ ਤੇ ਇੱਕ ਪਿਸਟਲ 7.65 ਹੋਰ ਬਰਾਮਦ ਕਰਾਇਆ।